ਹਾਂ ਸਾਹਿਬ, ਤਿਆਰੀ ਆ ਫਿਰ ਹੁਣ?
ਹਾਂਜੀ ਹਾਂਜੀ, ਸਾਡੀ ਤਿਆਰੀ ਆ।
ਤਿਆਰ ਹੋਈਆਂ ਖੜੀਆਂ ਅਨੰਦਪੁਰ ਜੀ ਆਈ ਦੇਖ ਲੈ।
ਐਵੇਂ ਹੀ ਹੁੰਦਾ, ਚੜਾਈ ਆ ਹਲ ਤਾਂ ਨਾਨਿਆਂ ਨੇ ਪਹਿਲਾ ਦਿਨ ਸ਼ੁਰੂਆਤ ਕਰੀ ਅਸੀਂ ਅੱਜ।
ਅਸੀਂ ਚੱਲੇ ਹਾਂ ਅੱਜ।
ਪਹਿਲੇ ਦਿਨ ਦੀ ਚੜਾਈ ਆ ਅਸੀਂ ਮਾਝਾ ਲੈ ਕੇ ਚੱਲੇ ਹਾਂ।
ਚੱਕ ਲਿਆ ਇਹਨਾਂ ਨੇ ਆਪਣਾ। ਅੱਜ ਇਹਨਾਂ ਨੇ ਮਾਝਾ ਲੈ ਕੇ ਚੱਲ ਕੇ ਅੱਜ ਨਾਨਕ ਦੀ ਸ਼ੁਰੂਆਤ ਹੋ ਗਈ।
ਸ਼ੁਰੂਆਤ ਹੋ ਗਈ।
ਹਾਂਜੀ ਹਾਂਜੀ, ਦੇਖੋ ਜੀ ਮੇਰੀ ਗੱਲ ਸੁਣੋ, ਮੈਂ ਕਹਿੰਦੀ ਹੁੰਦੀ ਆ ਵੀ ਸਾਰੀਆਂ ਮਾਮੀਆਂ ਆਪਣੇ ਦੋਤਿਆਂ ਨੂੰ ਪਿਆਰ ਕਰਿਆ ਕਰੋ, ਠੀਕ ਹੈ ਜੀ। ਜਿੰਨਾ ਪੋਤਿਆਂ ਦਾ ਹੱਕ ਦਾਦਕਿਆਂ ਤੇ ਹੁੰਦਾ ਹੈ, ਉਨਾ ਹੀ ਦੋਤਿਆਂ ਦਾ ਹੱਕ ਨਾਨਕਿਆਂ ਤੇ ਹੁੰਦਾ ਹੈ।
ਬਿਲਕੁਲ ਹੁੰਦਾ।
ਠੀਕ ਹੈ ਜੀ, ਸਾਡੇ ਦੋਤੇ ਸਾਡੀ ਜਾਨ ਨੇ। ਤੇ
ਅੱਜ ਪੂਰਨਮਾਸੀ ਦਾ ਦਿਨ ਵੀ ਹੈ।
ਪੂਰਨਮਾਸੀ ਅੱਜ।
ਹਾਂਜੀ।
ਬਾਬਾ ਹੀ ਲੱਗਿਆ ਤਾਂ ਹੀ
ਜੈ ਬਾਬਾ।
ਅੱਜ ਮੌਸਮ ਵੀ ਵਧੀਆ ਜੀ, ਕੱਲ ਮੀਂਹ ਪੈ ਗਿਆ।
ਫੌਜ ਆਪਣੀ
ਫੌਜ ਆ ਰਹੀ ਹੈ ਬਸ।
ਲੈ ਬਲੇਜ਼ਰ ਇੱਧਰ ਤਾਂ ਅਸੀਂ ਬਲੇਜ਼ਰ ਹੀ ਦੇਖੀ ਜਾਂਦੇ ਆਪਣੀ।
ਉਧਰ ਦੇਖ, ਕੋਟੇ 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 ਕੋਟੇ।
ਬਹਿ ਗਏ ਬਹਿ ਗਏ ਬਹਿ ਗਏ ਬਹਿ ਗਏ ਬਹਿ ਗਏ। ਉਹ ਦੇਖੋ ਉੱਧਰ, ਉਹ ਤੇ ਨਾਨੀ ਵਿੱਚ ਜਾ ਵੜੀ, ਉਹ ਤੇ ਜਾ ਰਹੀ ਵਿੱਚ ਨਾਨੀ।
ਆ ਕਰਾਇਆ
ਜਗਮਨ।
ਉਂਗਲੀ ਦੇਖ ਲੈ, ਉਂਗਲੀ ਉਧਰ ਉਧਰ ਨਹੀਂ ਜਾਂਦੀ ਹੈਗੀ। ਕੱਢ ਦੇ।
ਇਹ ਕਹਿੰਦਾ ਮੈਂ ਉਧਰ ਨੂੰ ਜਾਣਾ, ਉਹਦੇ ਚ ਨੂੰ ਕਿੱਥੇ ਨੂੰ ਜਾਣਾ? ਗੱਡੀ ਚ ਨੂੰ?
ਚੁੰਗਮ।
ਕਿਆ ਕਰ ਦੋ? ਚੁੰਗਮ ਆ, ਚੁੰਗਮ ਉਤਾਰ ਦੋ ਭਾਈ ਇਹਨਾਂ ਦੀ।
ਆ ਤਾਂ ਪਲੈਂਟਰੀ ਹੈ ਪੂਰਾ ਹੈ ਹੀ, ਗਿਰ ਨਾ ਜਾਵੇ।
ਚੁੰਗਮ ਚੁੰਗਮ, ਇਹ ਬੰਦਾ ਸਾਡਾ ਚੁੰਬਕ ਨਹੀਂ, ਚੁੰਗਮ ਕਹਿੰਦਾ।
ਹੁਣ ਦੇਖਿਓ ਮੇਰਾ ਚਾਚੂ।
ਇੱਧਰ ਦੇਖੋ ਤੁਸੀਂ ਜਗਮਨ ਸਿੰਘ ਦੀ ਉਂਗਲੀ, ਰਵਿੰਦਰ।
ਮੈਂ ਜਾਦੂ ਦੇਖਿਓ।
ਹਾਂ ਹਾਂ, ਉਹੀ ਤਾਂ ਮੈਂ ਕਹਿੰਦਾ ਵੀ ਜਾਂਦੀ ਨਹੀਂ ਉਧਰ ਉਧਰ ਨੂੰ। ਹਾਂ।
ਜਗਮਨ ਏ।
ਈ।
ਜਗਮਨ ਕਿੱਥੇ ਨੂੰ ਜਾਣਾ? ਜਦੇ ਜਦੇ ਉਂਗਲੀ ਉਧਰ ਨੂੰ। ਉਹ ਬੈਠੀ ਨਾਨੀ ਵਿੱਚ।
ਹਾਂ ਹਾਂ।
ਦੇਖਿਓ ਅਗਲੀ ਇੱਧਰ ਉੱਧਰ ਨਹੀਂ ਜਾਂਦੀ।
ਉਹ ਦੇਖ ਨਾਨੀ ਬੈਠੀ ਵਿੱਚ, ਨਾਨੀ ਵਿੱਚ ਬੈਠੀ ਹੈ।
ਕਿਸਕੀ ਬੇਟੀ ਹੈ ਰੇ? ਹੈ ਬੇਬੀ ਉਰੀਆ, ਕਿਸਕਾ ਬੱਚਾ ਹੈ?
ਕਹਾਂ ਫਿਰ
ਮੰਮਾ ਦਾ, ਮੰਮਾ ਦਾ ਹਰੇਕ ਦਾ ਬੱਚਾ ਆਪਣੀ ਮੰਮਾ ਦਾ ਹੀ ਹੁੰਦਾ। ਮੰਮਾ ਦਾ ਨਾਮ ਕੀ ਹੈ?
ਮਨਦੀਪ
ਜਾ ਫਿਰ, ਫਿਰ ਜਾ ਸਕਦੇ ਅੰਦਰ।
ਮਨਦੀਪ ਸੰਧੂ, ਮਨਦੀਪ ਸੰਧੂ, ਮਨਦੀਪ ਸੇਖੋਂ, ਮਨਦੀਪ ਸੰਧੂ ਸੇਖੋਂ।
ਫਿਰ ਜਾ ਸਕਦੇ।
ਮਨਦੀਪ ਸੰਧੂ ਸੇਖੋਂ।
ਆ ਨਾ ਇੱਥੇ ਹੈ ਤਾਂ ਸਾਡੀ ਸੰਧੂ ਹੀ, ਅਸੀਂ ਤਾਂ ਕਹਿੰਦੇ ਆ ਸਾਡੀ ਸੰਧੂ ਹੈ, ਪਰ ਹੁਣ
ਬੇਟੀ ਹੈ ਜੀ ਸਾਡੀ।
ਨਾਲ ਚੱਲੀ ਆਪਣੀ ਦੀਦੀ ਮਾਝਾ।
ਔਰ ਪੈਰ ਦੁਖਣ।
ਝੋਲੀ ਸਾਡੀ।
ਚਲੋ।
ਇੱਧਰ ਹੁਣ।
ਸਾਰੇ ਹੀ ਹੱਥ ਖੁੱਲ ਗਿਆ, ਪਹਿਲਾਂ ਸਾਰੇ ਹੀ ਹੱਥ ਖੁੱਲ ਗਿਆ। ਪਹਿਲਾਂ ਇੱਕ ਉਂਗਲੀ, ਪਹਿਲਾਂ ਇੱਕ ਉਂਗਲੀ ਦੀ ਉਧਰ ਨੂੰ।
ਇਹ ਬੇਟੀ
ਸਾਡਾ ਚੂਚਾ ਹੈ, ਸਾਡਾ ਚੂਚਾ ਹੈ। ਜੈਕਮਨ ਸਿੰਘ।
ਚੁੰਗੋ ਫੇਰ ਚੱਕ ਲਈ ਉੱਪਰ ਚੜ ਕੇ।
ਓਕੇ।
ਆ ਜਾ ਵੀ, ਆ ਜਾ।
ਮਾ
ਠੀਕ ਰੱਖ ਲੈ ਭਾਬੀ ਵਿੱਚ।
ਦੀਦੀ।
ਉਹ ਸਮਾਨਾ ਰੱਖ ਲਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਰੱਖ ਲੈ ਪਿੱਛੇ ਰੱਖ ਲੈ।
ਉੱਥੇ ਉੱਪਰ ਰੱਖ ਪੁੱਤ ਦੇ। ਹਾਂ ਹਾਂ ਹਾਂ।
ਗੱਡੀ ਭਰ ਕੇ ਚੱਲੀ ਟੋਲੀਆਂ ਨਾਲ। ਢੋਲ ਵਜਾਓ ਤੁਸੀਂ। ਢੋਲੀਆਂ ਨਾਲ ਗੱਡੀ ਬਹਿ ਨਹੀਂ ਹੁੰਦੀ, ਗੱਡੀ ਬਾਏ ਜਗਮਨ। ਬੜੀ ਚੁੱਪ ਕਰ
ਲੈ ਲਓ ਜੀ, ਸਾਡੀ ਫੌਜ ਤਾਂ ਰਹਿ ਗਈ ਤੀ ਸਾਰੀ ਦੀ ਸਾਰੀ। ਲਓ ਜੀ, ਲਓ ਜੀ, ਬਣ ਗਈ ਗੱਲਬਾਤ। ਹਾਂ
ਚਲੋ ਭਾਈ।
ਮੁਬਾਰਕਾਂ ਜੀ, ਬਹੁਤ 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 ਬਹੁਤ।
ਹਾਂ ਹਾਂ, ਲਿਆਓ ਬਈ, ਠੰਡਾ ਠੰਡਾ ਪਾਣੀ ਲਿਆਓ।
ਪੁੱਛੋ ਨਾ ਨਾਨਕੇ ਨੂੰ, ਸ਼ਿਕੰਜਵੀ ਵੀ ਤਾਂ ਨਹੀਂ ਪੀਣੀ?
ਲਓ ਦੇਖ ਲਓ ਬਈ, ਗੁੱਡੀਆਂ ਸਾਡੇ ਆਉਂਦੇ ਨੂੰ ਭੱਠੀ ਚਾੜੀ ਬੈਠੀਆਂ।
ਭਾਈ ਨਾਨਕਿਆਂ ਨੇ ਆਉਣਾ ਮੈਂ ਕਿਹਾ।
ਮੰਤਰੀ ਸਾਹਿਬ ਸਾਡੇ ਬੈਠ ਕੇ ਢਿੱਲੇ ਜਿਹੇ ਹੋ ਕੇ। ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਭਾਈ ਮਾਂਜਾ ਲੈ ਕੇ ਆਉਣਾ ਨਾਨਕਿਆਂ ਨੇ, ਮੈਨੂੰ ਥੋੜੋ।
ਆ ਮਾੜੀ ਮੋਟੀ ਗੱਲ ਹੈ ਕਿਤੇ ਕਿ ਅੱਜ ਵੀ ਸਾਡੇ ਵਿਆਹ ਦੀ ਸ਼ੁਰੂਆਤ ਹੋ ਚੁੱਕੀ ਹੈ ਮਾਂਜੇ ਤੋਂ। ਚੱਕੋ ਵੀ ਚੱਕੋ ਚਾਏ। ਆ ਜਾਓ ਗੁੱਡੀ।
ਵੀਰੇ ਚਾਹ।
ਮੈਂ ਪੀਨੇ ਆ ਪੁੱਤ। ਦੇਖੋ ਵੀ ਆਉਂਦੀ ਸਰ ਚਾਹ ਗਰਮੇ ਗਰਮ ਪਕੌੜਿਆਂ ਨਾਲ। ਉਹ ਦੇਖੋ ਭਰੇ ਪਕਾ ਪਕੌੜੇ ਅਗਲਿਆਂ ਦੇ ਕੋਲ।
ਇੱਕ ਕੱਪ ਹੋਰ ਆ।
ਖਿੱਚਿਆ ਪਿਆ ਕੰਮ ਚਾਹ ਦਾ।
ਇੱਥੇ ਰੱਖ ਲੈ।
ਰੱਖੋ ਨੈਪਕਿਨ ਕੋਲ ਰੱਖੋ ਪੁੱਤ।
ਇਹਦੇ ਵਿੱਚ ਰੱਖ ਲੈ। ਇਹਨੂੰ ਦੁੱਧ ਪਾ ਕੇ ਦੇਵਾਂ? ਹਾਂ ਕੋਈ ਬਾਅਦ ਚ ਪੀਨੇ ਇਹਨੂੰ ਆਪਾਂ, ਤੁਸੀਂ ਉਹ ਮੈਂ ਗਲਾਸ ਲੈ ਕੇ ਆਈ। ਹੁਣ ਕਾ ਸਮਾਰ ਕੇ।
ਹੈਂਡ ਵਾਸ਼ ਕਰ, ਹੈਂਡ ਸਾਫ ਕਰ ਲੈ। ਐਂ ਕਰ।
ਹਾਂ ਵੀ ਜਬ ਜੀ ਕਾਇਮ ਹੈ ਪੁੱਤ, ਬਾਗੋ ਬਾਗ ਹੈ। ਹੋਰ ਕੀ ਖਾਣਾ? ਉਹ ਕਰੋ ਭੂਆ ਨੂੰ ਆਰਡਰ ਆਪਣੀਆਂ ਨੂੰ।
ਪਕੌੜੇ ਬਣਾਉਣੇ ਆ।
ਹਾਂ ਬਈ, ਇਹ ਸਾਡੇ ਘਰ ਦੇ ਹਲਵਾਈਆਂ ਨੇ ਬਣਾਏ ਹੈ ਜੀ ਪਕੌੜੇ ਅੱਜ ਅਸੀਂ ਜਿਹੜੇ ਖਾ ਰਹੇ ਹਾਂ। ਸਾਡੀ ਗੁੱਡੀਆਂ ਸਾਡੇ ਆਉਂਦੇ ਨੂੰ ਭੱਠੀ ਚਾੜੀ ਬੈਠੀਆਂ ਦੀਆਂ।
ਪਤਾ ਨਹੀਂ ਮੈਂ ਰੱਖ ਲਏ ਥੋੜੇ ਆਟਾ ਹੋਰ ਵੇਸਣ ਘੋਲ ਕੇ ਕਰ ਲੂੰ ਜਿਹੜੇ ਕੱਢ ਦੂੰਗੀ।
ਹੂੰ।
ਉਹਨਾਂ ਨੇ ਦੋ ਵਜੇ ਤੱਕ ਰੋਟੀ ਉਹ ਖਾਣਗੇ। ਹੂੰ। ਜਿਹੜੇ ਕੁਛ ਮਰਜੀ ਰੋਟੀ ਖਾ ਲੈਣ, ਪਕੌੜੇ ਖਾ ਲੈਣ, ਤਿਆਰ ਹੁੰਦਾ ਪਹਿਲਾਂ ਹੀ ਤਿਆਰ ਕਰ ਲੈਂਦੀ ਹੁੰਦੀ ਮੈਂ ਸਮਾਨ ਆਪਣਾ।
ਇੱਧਰ ਚਾਹ ਨਹੀਂ ਹੈਗੀ ਮਤਲਬ ਭੂਆ ਜੀ ਨੂੰ ਹਨਾ।
ਉਹ ਏਸੀ ਵਾਲੀ ਗੱਡੀ 'ਚ ਭੈਣ ਜੀ ਤੇ ਨਹੀਂ ਬੈਠ ਹੁੰਦਾ ਹੈ। ਕਮੀਆਂ ਨਾਲ ਤਾਂ ਕੁੜੀ ਭਰੀ ਪਈ ਐ, ਤਾਂ ਹੀ ਤਾਂ ਪਾਪੇ ਨੇ ਐਡੀ ਦੂਰ ਮੁੰਡਾ ਟੋਲਿਆ, ਨਹੀਂ ਕਿਤੇ ਨੇੜੇ ਤੋਂ ਰਿਸ਼ਤਾ।
ਨਾ ਵੀ ਮੇਰੀ ਕੁੜੀ ਦੇ ਕੁਝ ਕਮੀਆਂ ਨੇ ਪਤਾ ਲੱਗ ਗਿਆ।
ਹਾਂ, ਆ ਗਏ ਜੀ ਡਿੱਕੀ ਅੱਜ ਫਿਰ।
ਮੰਮੀ
ਚਾਹ ਲੈਣੀ ਚਾਹ?
ਜੇ ਆਪਾਂ ਚਾਹ ਪੀ ਦਿੰਦੀ ਆ ਲਿਆ ਕੇ। ਓਕੇ, ਬਹਿ ਜਾ।
ਚਾਹ ਦਾ ਦੂਰਾ ਗੇੜਾ ਚੱਲ ਪਿਆ ਵੀ ਦੇਖੋ, ਠੰਡ 'ਚ ਇੰਨਾ ਫਰਕ ਹੁੰਦਾ।
ਮੰਮਾ ਨੇ ਪਾਣੀ ਨਹੀਂ ਪੀਣਾ, ਬਸ ਬਹਿ ਜਾ। ਉਹ ਉੱਪਰ ਹੈਂਡ ਸਾਫ਼ ਕਰ, ਆਪਦੇ ਹੱਥ ਲਿਬੜੇ ਸਾਰੇ ਉੱਪਰ।
ਹਾਂ, ਨਹੀਂ ਪਕੌੜੇ ਬਹੁਤ ਸਵਾਦ ਹੈ, ਤਾਂ ਹੀ ਚਾਹ ਜ਼ਿਆਦਾ ਲੱਗਦੀ ਹੈ ਨਾ।
ਸਾਫ਼ ਕਰੋ।
ਹਾਂ, ਜੇ ਪਕੌੜੇ ਸਵਾਦ ਨਾ ਤਾਂ ਚਾਹ ਵੱਧ ਲੱਗਦੀ। ਹਾਂ।
ਪਕੌੜੇ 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 ਵੀ ਸਾਡੀ ਭੈਣ ਜੀ ਦੇ ਹੱਥ ਦੇ ਨੇ।
ਹਾਂ,
ਜਿਹੜੇ ਕਦੇ ਕਦੇ ਨਸੀਬ ਹੁੰਦੇ ਆ ਸਾਨੂੰ।
ਕਦੇ ਕਦੇ ਨਸੀਬ ਹੁੰਦੇ ਆ। ਆਓ ਵੀ ਆਓ, ਬੈਠੋ ਅੰਦਰ ਚਲੋ ਠੰਡ 'ਚ।
ਹਾਂਜੀ।
ਚਲ ਚਲੋ, ਬੈਠੋ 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 ਅੰਦਰ ਚਲੋ। ਉਹ ਸਿੱਧੇ ਘਾਟ ਨੂੰ।
ਹੋਰ ਵੀ ਇੱਧਰ ਲੈ ਗਈ।
ਲਾਈਟ ਇੱਕੋ ਬਲਦੀ।
ਲਾਈਟ ਇੱਥੇ ਬੱਲਬ ਲਾ ਲਾ, ਉੱਥੇ ਪਿਆ ਬੱਲਬ ਲੈ ਕੇ। ਔਰ ਸਟੋ
ਬਹੁਤ ਤਾਂ ਇੱਕੋ ਹੀ ਬਹੁਤ ਹੈ।
ਵਾਧੂ ਆ।
ਨਹੀਂ, ਘੱਟ ਹੈ ਜੀ।
ਦੇਖ ਮੇਰੀ ਗੱਲ ਸੁਣ ਗੁੱਡੀ। ਹੈਲੋ ਗੁੱਡੀ, ਮੇਰੀ ਬਾਤ ਸੁਣ। ਤੁਸੀਂ ਆਪਣੇ ਆਪ ਨੂੰ ਕਹੀ ਜਾਂਦੇ ਬੁੜੀਆਂ, ਸਾਡੀਆਂ ਤਾਂ ਤੁਸੀਂ ਕੁੜੀਆਂ ਹੀ ਆ।
ਹੋਊਗਾ ਭਾਈ ਬੱਚਿਆਂ ਲਈ ਹੈ।
ਬੱਚਿਆਂ ਲਈ ਬੁੱਢੀਆਂ ਹੋਣਗੀਆਂ ਤੁਸੀਂ।
ਸਾਨੂੰ ਤਾਂ ਐਂ ਲੱਗਦਾ ਸਾਡੀਆਂ ਬੜੀ ਕੁੜੀਆਂ ਕੱਲ ਦੀਆਂ ਕੁੜੀਆਂ।
ਹਾਂ, ਸਿਸ ਕਿੱਧਰ ਲੰਘ ਗਈ?
ਜਿਹੜੀ ਕਿੰਨੀ ਲੱਤੀ ਕਢਾਈ ਦੀ ਪਤਾ ਕੁਛ?
ਉਹ ਤਾਂ ਪਕੌੜੇ ਕਰਕੇ ਬੈਠ ਗਏ ਬਾਹਰ ਮੈਂ ਚੱਲ।
ਅੱਠ ਤਰੀਕ ਸੱਤ ਤੱਕ ਹੋ ਗਈਆਂ, ਅੱਠ ਨੂੰ ਲੱਗਣਾ ਸਕੂਲ, ਅੱਠ ਨੂੰ ਲੱਗਣਾ ਸਕੂਲ।
ਹਜੇ ਸਾਨੂੰ ਕਰਿਆ।
ਉਹ ਤੁਹਾਨੂੰ ਕਿੰਨੇ ਵਜੇ- ਕਿੰਨੇ ਤੱਕ ਦੀ?
ਇਹਨੇ ਪੰਜ ਨੂੰ।
ਅੱਛਾ, ਬਸ ਅੱਠ ਤੱਕ ਹੋ ਗਈਆਂ, ਅੱਠ ਤੱਕ ਹੋ ਗਈਆਂ।
ਅੱਠ ਤੱਕ।
ਅੱਛਾ, ਪੰਜ ਸੌ।
ਮੈਂ ਕਿਹਾ ਬਾਂਹ।
ਮਾਂਜਾ ਰਖਾਓ ਥੋੜੇ ਮਾਂਜੇ ਲੈ ਕੇ ਗੀਤ ਘੋੜੀਆਂ ਗਾ ਲਓ।
ਵਿਆਹ ਵਾਲਾ ਘਰ ਹੈ।
ਹਾਂ, ਦੇਖ ਕਿੰਨਾ ਸ਼ਾਂਤਮਈ ਮਾਹੌਲ ਕਰਿਆ, ਦੇਖ ਹੈਂ।
ਲੈ ਹਾਂ। ਹਾਂ ਹਾਂ ਘੋੜੀਆਂ ਗਾਓ, ਠੀਕ ਹੈ ਨਾ?
ਹਾਂ।
ਗਾਓ, ਕਰੋ ਕਰੋ ਸ਼ੁਰੂ। ਭੂਆ ਨੂੰ ਤਾਂ ਆਉਂਦੀ ਆ ਇਹ।
ਕਰ ਦੋ, ਕਰ ਦੋ, ਕੱਢੋ ਫੜਾ, ਮੈਂ ਵੀ ਲੱਗੂੰਗੀ ਨਾਲ।
ਆਉਂਦੀ ਆ ਤੁਹਾਨੂੰ?
ਇੱਕ ਜੀ ਘੋੜੀ ਰਾਵਲੀ ਗੰਗਾ ਜਮਨਾ ਤੇ ਆਈ ਹੈ।
ਮੈਂ ਤਾਂ ਫੜਾ ਆਉਂਦਾ।
ਇੱਕ ਜੀ ਹੌਲੀ ਹੌਲੀ ਇੱਕ ਜੀ ਘੋੜੀ
ਇੱਕ ਜੀ ਕੋੜੀ
ਆ ਜੱਟਾਂ ਵਾਲੇ
ਰਾਵਲੀ ਗੰਗਾ ਜਮਨਾ ਤੇ ਆਈ।
ਰਾਬਲੀ ਗੰਗਾ ਜਮਨਾ ਤੇ ਆਈ।
ਇੱਕ ਜੀ ਘੋੜੀ ਰਾਵਲੀ ਗੰਗਾ ਜਮਨਾ ਤੇ ਆਈ।
ਜੀ ਕੋੜੀ ਰਾਵਲੀ ਗੰਗਾ ਜਮਨਾ ਤੇ ਆਈ।
ਚਲ
ਇੱਕ ਜੀ ਕੋ
ਲੋਕ ਤੂੰ ਪਹਿਲਾਂ ਦੰਦ ਕੱਢ ਲੈ।
ਬਸ ਐ ਨਾ ਕਰੋ ਹੁਣ
ਹਾਂ, ਨਹੀਂ, ਸੋਹਣਾ ਸੋਹਣਾ ਗਾਓ ਬਾਈ।
ਸੀਰੀਅਸਲੀ।
ਚੱਲ ਇੱਕ ਗਾਣਾ ਗਾਓ, ਫਿਰ ਦੋ- ਅਗਲਾ ਦੂਜਾ ਲਹੇਕ ਜੀ ਲਾ ਜਾਓ ਨਾਲ ਉਹਦੇ।
ਹਾਂ। ਹੂੰ।
ਆਹੋ, ਮੈਂ ਪਿੱਛੇ ਇੱਕ ਚੱਲ ਕੋਈ ਨੀ।
ਚੱਲੋ ਤੁਸੀਂ।
ਇੱਕ ਜੀ ਘੋੜੀ ਰਾਵਲੀ ਗੰਗਾ ਜਮਨਾ ਤੇ ਆਈ। ਇੱਕ ਜੀ ਘੋੜੀ ਰਾਵਲੀ ਗੰਗਾ ਜਮਨਾ ਤੇ ਆਈ।
ਆ ਉਧਰ ਜਾਈ ਮੰਦੀ ਮੈਂ।
ਲਿਆਣ ਬੰਨੀ ਬਾਬੇ ਬਾਰ ਲਿਆਣ ਬੰਨੀ ਬਾਬੇ ਬਾਰ ਮੈਂ ਕੁੱਲ ਹੋਈ ਐ ਵਧਾਈ। ਲਿਆਣ ਬੰਨੀ ਬਾਬੇ ਬਾਰ ਮੈਂ ਕੁੱਲ ਹੋਈ ਐ ਵਧਾਈ।
ਲਿਆਣ
ਤੂੰ ਕਹਿ ਮਾਮੇ ਦੇ, ਤੂੰ ਮਾਮਾ ਕਹਿ ਦੇ, ਤੁਸੀਂ ਗਾਹ ਕਹਿ ਦਿਆ ਕਰੋ ਸਟੈਪ। ਲਿਆਣ ਬੰਨੀ ਮਾਮੇ ਬਾਰ ਮੈਂ। ਹਾਂ, ਲਿਆਣ ਬੰਨੀ ਮਾਮੇ ਹੋ ਜਾਂਦਾ ਨਾ ਸਾਰੇ ਮੈਂ ਕੁੱਲ
ਲਿਆਣ ਬਾਰ ਹੋਈ ਐ
ਵਧਾਈ।
ਲਿਆਣ ਬੰਨੀ ਮਾਮੇ ਬਾਰ ਮੈਂ ਕੁੱਲ ਹੋਈ ਐ ਵਧਾਈ।
ਅਰਨ ਬਰਨੇ ਉਹਦੇ ਕੱਪੜੇ ਕੇਸਰ ਹੋਈ ਛਣਕਾਈ। ਅਰਨ ਬਰਨੇ ਉਹਦੇ ਕੱਪੜੇ ਕੇਸਰ ਹੋਈ ਛਣਕਾਈ। ਅਰਨ ਬਰਨੇ ਉਹਦੇ ਕੱਪੜੇ
ਕੱਪੜੇ ਵਾਲਾ ਕੁਝ ਕਹਿੰਦੇ ਆ।
ਅਰਨ ਬਰਨੇ ਉਹਦੇ ਕੱਪੜੇ ਕੇਸਰ ਹੋਈ ਛਣਕਾਈ। ਅਰਨ ਬਰਨੇ ਉਹਦੇ ਕੱਪੜੇ ਕੇਸਰ ਹੋਈ ਛਣਕਾਈ। ਇੱਕ ਜੀ ਘੋੜੀ ਰਾਵਲੀ ਗੰਗਾ ਜਮਨਾ ਤੇ ਆਈ। ਇੱਕ ਜੀ ਘੋੜੀ ਰਾਵਲੀ ਗੰਗਾ ਜਮਨਾ ਤੇ ਆਈ। ਲਿਆਣ ਬੰਨੀ ਬਾਬਲ ਬਾਰਵੇਂ ਕੁੱਲ ਹੋਈ ਐ ਵਧਾਈ। ਲਿਆਣ ਬੰਨੀ ਬਾਬਲ ਬਾਰਵੇਂ ਕੁੱਲ ਹੋਈ ਐ ਵਧਾਈ।
ਹੁਣ ਤੁਸੀਂ
ਘੋੜੀ ਹਰਿਆਂ ਬਾਗਾਂ ਨੂੰ ਜਾਵੇ। ਵੀਰਾ ਵੇ ਤੇਰਾ ਕੌਣ ਜੋ ਰਸੀਆ ਘੋੜੀ ਮੋੜ ਲਿਆਵੇ। ਵੀਰਾ ਵੇ ਤੇਰਾ ਕੌਣ ਜੋ ਰਸੀਆ ਘੋੜੀ ਮੋੜ ਲਿਆਵੇ। ਵੀਰਾ ਵੇ ਤੇਰਾ ਮਾਮਾ ਜੋ ਰਸੀਆ ਘੋੜੀ ਮੋੜ ਲਿਆਵੇ। ਵੀਰਾ ਵੇ ਤੇਰਾ ਮਾਮਾ ਜੋ ਰਸੀਆ ਘੋੜੀ ਮੋੜ ਲਿਆਵੇ।
ਵੀਰਾ ਵੇ ਤੇਰਾ ਜੀਜਾ ਜੋ ਰਸੀਆ ਘੋੜੀ ਮੋੜ ਲਿਆਵੇ।
ਵੀਰਾ ਵੇ ਤੇਰਾ ਨਾਨਾ ਜੋ ਰਸੀਆ ਘੋੜੀ ਮੋੜ ਲਿਆਵੇ। ਵੀਰਾ ਵੇ ਤੇਰਾ ਚਾਚਾ ਜੋ ਰਸੀਆ ਘੋੜੀ ਮੋੜ ਲਿਆਵੇ। ਵੀਰਾ ਵੀਰਾ ਤੂੰ ਘੋੜੀਆਂ ਮੰਗ ਵੇ, ਤੂੰ ਘੋੜੀਆਂ ਜੋਗੜਾ, ਤੂੰ ਮ- ਘੋੜੀਆਂ ਤੂੰ ਮੰਗ। ਵੀਰਾ ਤੂੰ ਘੋੜੀਆਂ ਜੋਗੜਾ, ਘੋੜੀਆਂ ਤੂੰ ਮੰਗ ਵੇ। ਵੀਰਾ ਵੇ ਤੇ ਘੋੜੀਆਂ ਜੋਗੜਾ, ਘੋੜੀਆਂ ਤੂੰ ਮੰਗ ਵੇ। ਮਾਮਾ ਤੇਰਾ ਚੌਲੜਾ ਵੇ ਘੋੜੀ ਲੈ ਦੂਗਾ ਅੱਜ ਵੇ। ਮਾਮਾ ਤੇਰਾ ਚੌਲੜਾ ਵੇ ਘੋੜੀ ਲੈ ਦੂਗਾ ਅੱਜ ਵੇ। ਵੀਰਾ ਤੂੰ ਘੋੜੀਆਂ ਜੋਗੜਾ, ਘੋੜੀਆਂ ਤੂੰ ਮੰਗ ਵੇ। ਵੀਰਾ ਵੇ ਤੇ ਘੋੜੀਆਂ ਜੋਗੜਾ, ਘੋੜੀਆਂ ਤੂੰ ਮੰਗ ਵੇ। ਜੀਜਾ ਤੇਰਾ ਚੌਲੜਾ ਵੇ ਤੈਨੂੰ ਘੋੜੀ ਲੈ ਦੇਵੇ ਅੱਜ ਵੇ। ਜੀਜਾ ਤੇਰਾ ਚੌਲੜਾ ਵੇ ਤੈਨੂੰ ਘੋੜੀ ਲੈ ਦੇਵੇ ਅੱਜ ਵੇ। ਵੀਰਾ ਤੂੰ ਘੋੜੀਆਂ
ਸਾਡੀ ਟੀਮ ਸਾਡੀ ਟੀਮ ਇਹ ਟੀਮ ਜੇਤੂ ਤੇ ਆਹ ਟੀਮ ਕੁਛ ਪੁਆਇੰਟਾਂ ਨਾਲ ਹਾਰ ਚੁੱਕੀ ਹੈ। ਮੈਚ ਫਸਿਆ ਹੋਇਆ ਪੂਰਾ।
ਘੋੜੀਆਂ ਜੋਗੜਾ, ਘੋੜੀਆਂ ਤੂੰ ਮੰਗ ਵੇ ਕਹੋ।
ਆਖ ਸਾਰੇ ਕਹਿ ਦੇਣਾ, ਉੱਪਰ ਵੀ ਕਹਿ ਦੇਣਾ, ਸਾਰੇ ਕਹਿ ਦੇਣਾ ਹੁਣ।
ਚਲੋ ਚਲੋ।
ਹਾਂ, ਸਾਰੇ ਨੂੰ ਗਿਣੀ ਜਾਣਾ ਆਪਾਂ।
ਪਹਿਲਾਂ ਕਹੋ ਤੁਸੀਂ।
ਵੀਰਾ ਤੂੰ ਘੋੜੀਆਂ ਜੋਗੜਾ ਘੋੜੀਆਂ ਤੂੰ ਮੰਗ ਵੇ, ਵੀਰਾ ਵੇ ਤੂੰ ਘੋੜੀਆਂ ਜੋਗੜਾ ਘੋੜੀਆਂ ਤੂੰ ਮੰਗ ਵੇ, ਵੇ ਫੁੱਫੜ ਤੇਰਾ ਚੌਲੜਾ ਵੇ ਤੈਨੂੰ ਘੋੜੀ ਲੈ ਦਊ ਅੱਜ ਵੇ, ਫੁੱਫੜ ਤੇਰਾ ਚੌਲੜਾ ਵੇ ਤੈਨੂੰ ਘੋੜੀ ਲੈ ਦਊ ਅੱਜ ਵੇ, ਵੇ ਨਾਨਾ ਤੇਰਾ ਚੌਲੜਾ ਵੇ ਤੈਨੂੰ ਘੋੜੀ ਲਿਆ ਦਊ ਅੱਜ ਵੇ, ਵੇ ਨਾਨਾ ਤੇਰਾ ਚੌਲੜਾ ਤੈਨੂੰ ਘੋੜੀ ਲਿਆ ਦਊ ਅੱਜ ਵੇ।
ਕਿੰਨੀ ਹੋ ਗਈਆਂ?
ਇੱਕ ਪੂਰੀ ਭੈਣ ਜੀ ਕਿਹੜੀ ਕਹਿੰਦੀ ਹੁੰਦੀ ਸੀ, ਕਹਿੰਦੀ ਪੰਦਰਾਂ ਇੱਕ ਖਮਾਣ ਵਾਲੀ ਕਹਿੰਦੀ ਹੁੰਦੀ, ਕਿੰਨੀ ਸੋਹਣੀ ਘੋੜੀ ਉਹ। ਹਰਾ ਮੰਗਦੀ ਘੋੜੀ ਤੱਕ ਮੰਗਦੀ, ਘੋੜੀ ਹਰਾ ਮੰਗਦੀ ਘੋੜੀ ਕਾ ਮੰਗਦੀ, ਨੀ ਮੈਂ ਛੋਲਿਆਂ ਦਾ ਚੂਰ ਖਵਾਇਆ ਨੀ, ਮੈਂ ਛੋਲਿਆਂ ਦਾ ਚੂਰ ਖਵਾਇਆ। ਘੋੜੀ ਇੱਕ ਲੱਖ ਦੀ, ਘੋੜੀ ਦੋ ਲੱਖ ਦੀ, ਪੰਜ ਲੱਖ ਮੁੱਲ ਪਵਾਇਆ। ਵੀਰੇ ਬਰੇ ਨੀਲੀ ਜੀ ਘੋੜੀ ਮੇਰਾ ਵੀਰ ਚੜੇ, ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨੀਲੀ ਜੀ ਘੋੜੀ ਮੇਰਾ ਵੀਰ ਚੜੇ।
ਨਿੱਕੀ ਕੌਣ
ਸਪੁਤਾਏ ਦੇ ਨ- ਕੌਣ ਸਪੁੱਤੀਏ ਦੇ ਸ਼ਗਨ ਕਰੇ, ਕੌਣ ਸਪੁਤਾਏ ਦੀ ਜਨ ਵੇ ਚੜੇ, ਕੌਣ ਸਪੁੱਤੀਏ ਦੇ ਸ਼ਗਨ ਕਰੇ, ਕੌਣ ਸਪੁਤਾਏ ਦੀ ਜਨ ਵੇ ਚੜੇ। ਬਾਬਲ ਸਪੁਤਾਏ ਦੀ ਜੰਨ ਚੜੇ, ਮਾਤਾ ਸਪੁੱਤੀਏ ਦੇ ਸ਼ਗਨ ਕਰੇ, ਬਾਬਲ ਸਪੁਤਾਏ ਦੀ ਜੰਨ ਚੜੇ, ਮਾਤਾ ਸਪੁੱਤੀਏ ਦੇ ਸ਼ਗਨ ਕਰੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨੀਲੀ ਜੀ ਘੋੜੀ ਮੇਰਾ ਵੀਰ ਚੜੇ, ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨੀਲੀ ਜੀ ਘੋੜੀ ਮੇਰਾ ਵੀਰ ਚੜੇ।
ਕੌਣ ਸੁਪਤਾ ਏ
ਜੰਨ ਚੜੇ, ਕੌਣ ਸੁਪਤੀਏ ਦੇ ਸ਼ਗਨ ਕਰੇ।
ਨੀ ਮਾਮਾ ਸੁਪਤਾ
ਏ ਦੀ ਜੰਨ ਚੜੇ, ਮਾਮੀ ਸੁਪਤੀਏ ਦੇ ਸ਼ਗਨ ਕਰੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨੀਲੀ ਜੀ ਘੋੜੀ ਮੇਰਾ ਵੀਰ ਚੜੇ। ਨਿੱਕੀ ਨਿੱਕੀ ਕਣੀ ਦਾ ਮੀਂਹ ਵੇ ਵਰੇ, ਨੀਲੀ ਜੀ ਘੋੜੀ ਮੇਰਾ ਵੀਰ ਚੜੇ।
ਨੀ ਵੀਰੇ ਸੁਪੁੱਤੇ ਦੀ
ਜੰਨ ਚੜੇ, ਭਾਬੀਆਂ ਸੁਪੁੱਤੀਆਂ ਦੀਆਂ ਸ਼ਗਨ ਕਰੇ। ਨੀ ਵੀਰੇ ਸੁਪੁੱਤੇ ਦੇ ਜੰਨ ਚੜੇ, ਭਾਬੋ ਸੁਪੁੱਤੀਆਂ ਦੇ ਸ਼ਗਨ ਕਰੇ।
ਨੀ ਮਾਸੜ ਸੁਪੁੱਤਾ ਏ ਦੀ
ਜੰਨ ਚੜੇ, ਮਾਸੀ ਸਪੁੱਤੀਏ ਦੇ ਸ਼ਗਨ ਕਰੇ।
ਨੀ ਫੁੱਫੜ
ਸਪੁੱਤਾ ਏ ਦੀ ਜੰਨ ਚੜੇ, ਭੂਆ ਸਪੁੱਤੀਏ ਦੇ ਸ਼ਗਨ ਕਰੇ।
ਨੀ ਜੀਜਾ
ਸਪੁੱਤਾ ਏ ਦੀ ਜੰਨ ਚੜੇ, ਭੈਣ ਸਪੁੱਤੀਏ ਦੇ ਸ਼ਗਨ ਕਰੇ।
ਨੀ ਚਾਚਾ
ਸਪੁੱਤਾ ਏ ਦੀ ਜੰਨ ਚੜੇ, ਚਾਚੀ ਸਪੁੱਤੀਏ ਦੇ ਸ਼ਗਨ ਕਰੇ।
ਨੀ ਤਾਇਆ
ਸਪੁੱਤਾ ਏ ਦੀ ਜੰਨ ਚੜੇ, ਤਾਈ ਸਪੁੱਤੀਏ ਦੇ ਸ਼ਗਨ ਕਰੇ।
ਨੀ ਨੀਲੀ
ਜੀ ਘੋੜੀ ਮੇਰਾ ਵੀਰ ਚੜੇ।
ਨਿੱਕੀ ਨਿੱਕੀ ਕਣੀ ਦਾ ਮੀਂਹ।
ਕੁੜੀਆਂ ਰੋਜ਼ ਥੋੜਾ ਤਾਂ ਕੁੜੀਆਂ ਸਾਰੇ ਉਮਰ ਲੈਣਾ ਹੀ ਹੈ।
ਪਹਿਲਾਂ ਇੱਕ ਭਾਬੀ ਨੂੰ ਪ੍ਰਸ਼ਾਦ ਦੇ ਤਾਂ ਹੁਣ ਦੂਈ ਨੂੰ ਦੇਣਾ।
ਰਹਿ ਗਿਆ ਤੀਜੀ ਵਾਲਾ ਲਿਫਾਫਾ ਆ ਵਿੱਚ ਭਾਈ, ਆ ਤਾਂ ਮੇਰੇ ਜਵਾਈ ਦਾ, ਠੀਕ ਹੈ। ਆ ਮੇਰੀ ਧੀ ਰਾਣੀ ਦਾ ਤੇਰਾ, ਠੀਕ ਹੈ। ਆ ਭਾਈ ਤੇਰੀ ਸਾਸੂ ਮਾਂ ਦਾ,
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਆ ਭਾਈ ਤੂੰ ਆ ਭਾਈ
ਹਾਂ। ਤੂੰ ਮਾਂਜਾ ਲੈ ਕੇ ਆਈ ਆ, ਮਾਂਜੇ ਦੇ ਨਾਲ।
ਬਹੁਤ ਜ਼ਿਆਦਾ ਹੋ ਗਿਆ।
ਇਹ ਭਾਈ ਮਾਂਜੇ ਕੋਈ ਰੋਜ਼ ਥੋੜਾ ਦਿੰਦੀਆਂ ਕੁੜੀਆਂ, ਠੀਕ ਹੈ ਨੀ?
ਭਾਂਡਣਾ ਹੋਵੇ ਸਾਨੂੰ।
ਸਾਨੂੰ ਆਪ ਨੂੰ ਆਪੇ ਲੈ ਲਈ ਮੈਂ। ਆਪ ਨੂੰ ਆਪੇ ਲੈ ਲਈ।
ਹੁਣ ਕੱਪੜੇ ਵਧੀਆ ਨਿਕਲ ਕੇ ਆਈ ਵੀ।
ਹੁਣ ਸਮਾਉਣੇ ਆ।
ਉਹ ਛੋਟਾ ਜਿਹਾ ਪ੍ਰਾਹੁਣਾ,
ਔਰ ਤੂੰ ਰਹਿ ਗਿਆ ਜਗਮਾ ਤੇ ਤੂੰ।
ਉਹ ਛੋਟਾ ਜਿਹਾ ਨਾਨਕਾ ਆਇਆ ਹੋਇਆ, ਛੋਟਾ ਜਿਹਾ।
ਨਾ ਦੇਖ ਕੁੜਮਣੀਆਂ ਦੇ ਇੱਕੋ ਜਿਹੇ ਕਰਤੇ ਭਾਈ।
ਆ ਮਨਦੀਪ ਭਾਈ, ਜਗਵੀਰ ਦੀ ਮੰਮੀ ਨਾਲ ਗੱਲ ਕਰਾਉਣੀ ਹੈ, ਸਾਡੀ ਕੁੜਮਣੀ ਨਾਲ ਰੁੱਸ ਜਵੇ, ਵਿਆਹ ਜਾਵੇ, ਠੀਕ ਹੈ?
ਕੋਈ ਨੀ, ਕੋਈ ਨੀ, ਲੈ ਲੈਣ ਦੇ, ਇੰਨੀਆਂ ਖੇਡਾਂ ਨੇ, ਕੋਈ ਗੱਲ ਨਹੀਂ।
ਉਹ ਨਹੀਂ ਲੈ ਕੇ ਜਾਣੀ ਫਿਰ ਗੁੱਡੀ, ਪਤਾ ਤੈਨੂੰ ਫਿਰ ਮੇਰੇ ਤੋਂ ਕਾਹਨੂੰ ਕਹਾਉਣੀ ਆ?
ਕਿਹਦੀ ਆ?
ਜੈਲੀ ਜੀ।
ਭਗਵਾਨ ਦੀ ਕੁੜੀ।
ਨਹੀਂ, ਪਟਵਾਰੀ ਦੀ ਧੀ ਆ।
ਚੰਗਾ ਜੀ, ਬੋਲੇ ਚੱਲੇ, ਮਾਫ ਕਰਿਓ। ਬਹੁਤ ਬੋਲਦੀ ਆ, ਬਹੁਤ ਬੋਲਦੀ ਆ।
ਨਹੀਂ, ਮੈਂ ਵੀ, ਮੈਨੂੰ ਵੀ ਆਦਤ ਹੈ ਸਾਰਿਆਂ ਦਾ।
ਮੈਂ ਜ਼ਿਆਦਾ ਬੋਲ ਦਿੰਦੀ ਹਾਂ, ਮਾਫ ਕਰਿਓ।
ਚੰਗਾ ਬਾਈ।
ਜੱਬ ਜੀ ਅੰਦਰ ਆ ਜਾ ਪੁੱਤ, ਇੱਧਰ ਆ।
ਚੱਲ ਚੱਲ ਜੱਬ ਜੀ, ਬੈਠ ਵਿੱਚ ਜੱਬ ਜੀ।
ਮੈਨੂੰ ਸਾਰੇ ਮੈਂ ਤਾਂ ਆਪਣੀ ਤੇ ਸੁੰਦਰ ਮੈਂ ਚੱਲ ਵਧੀਆ ਨਾਲ ਉਹ ਵੀ ਆ ਜਦੋਂ।
ਫੋਨ ਆਇਆ ਮੈਨੂੰ ਲੱਗਦਾ ਕਿਸੇ ਦਾ।
ਚੰਗਾ ਜੀ।
ਹਾਂਜੀ, ਚੰਗਾ ਜੀ।
ਚੰਗਾ ਮਨਦੀਪ, ਆ ਜੀ ਹੁਣ ਵਿਆਹ ਤੋਂ ਬਾਅਦ ਹੈ।
ਅੱਧਾ ਤੋਂ ਹਾਂ।
ਬਣ ਗਈ ਗੱਲ?
ਹੂੰ ਹਾਂ, ਚਲੋ ਬਾਈ, ਸਤਿ ਸ਼੍ਰੀ ਅਕਾਲ ਬੁਲਾਓ।
ਚੱਲ ਚੱਲ ਅਸੀਂ ਚੱਲ।
ਚਲੋ ਜੀ ਪੁੱਤਰ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਆ ਤਾਂ ਖੋਲ ਲੈਂਦਾ ਫਿਰ ਤਾਂ ਹੀ ਬੰਦੀ ਸਮਾਨ ਆ ਸਾਰਾ।
ਆ ਗਏ ਤੁਸੀਂ? ਵਾਹ ਜੀ ਵਾਹ, ਮੁੜਿਆ ਵੀ ਨਵੇੜਿਆ ਇਹ ਕੰਮ।
ਨਾਨਕੇ ਮਾਂਜਾ ਲੈ ਕੇ ਆਏ ਨੇ।
ਨਾ ਹੁਣ ਅਸੀਂ ਉੱਥੇ ਹੀ ਰਹਿ ਜਾਂਦੇ।
ਹਾਂ।
ਮੈਨੂੰ ਤਾਂ ਲੱਗਿਆ ਤੁਹਾਡੇ ਲੱਛਣ ਜੇ ਲੱਗੇ ਵੀ ਅੱਜ ਤੁਸੀਂ ਉੱਥੇ ਹੀ ਰਹੋਗੇ।
ਜੇ ਅਸੀਂ ਉੱਥੇ ਰਹਿ ਗਏ ਫਿਰ ਅਸੀਂ ਅਹ, ਜਾਗੋ ਤੇ ਕਿਵੇਂ ਜਾਵਾਂਗੇ?
ਕਰਤਾ ਤਾਂ ਕੰਮ ਵੀ ਨਹੀਂ ਤਾਂ ਮੈਂ ਡਰਦਾ ਸੀ।
ਨਹੀਂ, ਕਿਆ ਹੋ ਗਿਆ ਤਾਂ ਇਹੋ ਜਿਹਾ ਕੰਮ ਕੁੜੀਏ? ਅੱਛਾ।
ਮੈਂ ਕਿਹਾ ਤੁਰ ਖੜੀ ਆ।
ਚਲੋ ਠੀਕ ਆ ਜੀ, ਹੁਣ ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਅੱਜ ਕਰਦੇ ਹਾਂ ਸਮਾਪਤੀ।
ਖੋਲਿਆ।